ਸ਼੍ਰੀ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ MP ਬਣੇ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਅੱਜ ਸਹੁੰ ਚੁੱਕ ਲਈ ਹੈ। ਰਸਮੀ ਤੌਰ ਦੇ ਉੱਤੇ ਉਹਨਾਂ ਨੂੰ ਸਹੁੰ ਚੁਕਵਾ ਦਿੱਤੀ ਗਈ ਹੈ। ਡਿਬਰੂਗੜ੍ਹ ਜੇਲ੍ਹ ਤੋਂ ਦਿੱਲੀ ਦੇ ਲਈ ਉਹਨਾਂ ਨੂੰ ਲਿਆਂਦਾ ਗਿਆ ਸੀ। ਪੰਜਾਬ ਪੁਲਿਸ ਦੇ ਮੁਲਾਜ਼ਮਾਂ ਦੇ ਵੱਲੋਂ ਤੇ ਉੱਚ ਅਫਸਰ ਵੀ ਉਹਦੇ 'ਚ ਮੌਜੂਦ ਸੀ। ਹਵਾਈ ਜਹਾਜ਼ ਦੇ ਰਾਹੀਂ ਉਹਨਾਂ ਨੂੰ ਦਿੱਲੀ ਲਿਆਂਦਾ ਗਿਆ। ਉਸ ਤੋਂ ਬਾਅਦ ਦੇ ਵਿੱਚ ਲੋਕ ਸਭਾ ਸਪੀਕਰ ਓਮ ਬਿਰਲਾ ਹੋਰਾਂ ਦੇ ਚੈਂਬਰ ਦੇ ਵਿੱਚ ਉਹਨਾਂ ਨੂੰ ਸਹੁੰ ਚੁਕਵਾਈ ਗਈ ਹੈ ਤੇ ਉਹਨਾਂ ਤੋਂ ਪਹਿਲਾਂ ਰਾਸ਼ਿਦ ਇੰਜੀਨੀਅਰ ਹੋਰਾਂ ਨੇ ਸਹੁੰ ਚੁੱਕੀ ਸੀ ਤੇ ਹੁਣ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਆਪਣੀ ਸਹੁੰ ਚੁੱਕ ਲਈ ਹੈ। ਰਸਮੀ ਤੌਰ ਦੇ ਉੱਤੇ ਜਿਹੜੀ ਸਹੁੰ ਹੈ ਚੁਕਵਾ ਦਿੱਤੀ ਗਈ ਹੈ, ਆਪਣੇ ਅਹੁਦੇ ਦਾ ਹਲਫ ਉਹਨਾਂ ਦੇ ਵੱਲੋਂ ਲੈ ਲਿਆ ਗਿਆ। ਹਾਲਾਂਕਿ ਹੁਣ ਇਸ ਵੇਲੇ ਉਹਨਾਂ ਦੀ ਉਹਨਾਂ ਦੇ ਪਰਿਵਾਰ ਦੇ ਨਾਲ, ਭਾਵ ਕਿ ਉਹਨਾਂ ਦੇ ਪਿਤਾ ਜੀ ਤੇ ਚਾਚਾ ਜੀ ਦੇ ਨਾਲ ਮੁਲਾਕਾਤ ਹੈ ਉਹ ਕਰਵਾਈ ਜਾ ਰਹੀ ਹੈ। ਇਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਵਾਪਸ ਡਿਬਰੂਗੜ੍ਹ ਹੈ ਜਿਹੜਾ ਉਹ ਲੈ ਕੇ ਜਾਇਆ ਜਾਏਗਾ। ਇਸ ਸਭ ਦੇ ਦਰਮਿਆਨ ਪਿੰਡ ਦੇ ਵਿੱਚ ਕਿਸ ਤਰੀਕੇ ਦੀ ਸਥਿਤੀ ਹੈ ਉਹ ਵੀ ਜਾਣਕਾਰੀ ਦੇ ਦਿੰਨੇ ਆ। ਪਿੰਡ ਦੇ ਵਿੱਚ ਲੋਕਾਂ 'ਚ ਖੁਸ਼ੀ ਦੀ ਲਹਿਰ ਦੌੜੀ ਹੋਈ ਹੈ, ਸਾਰੇ ਜਾਣੇ ਖੁਸ਼ ਦਿਖਾਈ ਦੇ ਰਹੇ ਨੇ। ਉਹਨਾਂ ਦੇ ਘਰ ਦੇ ਵਿੱਚ ਕਿਸ ਤਰੀਕੇ ਦੀ ਸਥਿਤੀ ਹੈ ਉਹ ਵੀ ਤਸਵੀਰ ਨਾਲ ਸਾਂਝੀ ਕਰ ਰਹੇ ਹਾਂ। ਹਾਲਾਂਕਿ ਇਹਨਾਂ ਜ਼ਿਆਦਾ ਕੋਈ ਇਕੱਠ ਜ਼ਰੂਰ ਘਰ ਦੇ ਵਿੱਚ ਨਹੀਂ ਦਿਖਾਈ ਦੇ ਰਿਹਾ, ਪਰ ਖਡੂਰ ਸਾਹਿਬ ਲੋਕ ਸਭਾ ਹਲਕੇ ਦੇ ਵਿੱਚ ਖਾਸ ਤੌਰ ਤੇ ਉਹਨਾਂ ਦਾ ਜਿਹੜਾ ਆਪਣਾ ਪਿੰਡ ਹੈ JallupurKhera, ਉਸ ਦੇ ਵਿੱਚ ਵੀ JallupurKhera ਦੇ ਵਿੱਚ ਵੀ ਸਵੇਰ ਤੋਂ ਲੋਕ ਇਕੱਠੇ ਹੋਣੇ ਸ਼ੁਰੂ ਹੋ ਗਏ ਸਨ, ਸੰਗਤਾਂ ਇਕੱਠੀਆਂ ਹੋ ਰਹੀਆਂ ਸਨ ਤੇ ਜਦੋਂ ਇਹ ਗੱਲ ਸਾਹਮਣੇ ਆਈ ਕਿ ਅੱਜ ਉਹ ਸਹੁੰ ਚੁੱਕ ਰਹੇ ਨੇ ਤਾਂ ਪਿੰਡ ਦੇ ਵਿੱਚ ਲੱਡੂ ਹੈ ਜਿਹੜੇ ਉਹ ਵੰਡੇ ਗਏ ਤੇ ਖੁਸ਼ੀ ਮਨਾਈ ਗਈ। ਇਸ ਤੋਂ ਇਲਾਵਾ ਪਿੰਡ ਦੇ ਵਿੱਚ ਭਲਕੇ ਕੀ ਕੁਝ ਕਰਵਾਇਆ ਜਾਏਗਾ, ਕਿਸ ਤਰੀਕੇ ਦੇ ਭਲਕੇ ਪ੍ਰੋਗਰਾਮ ਕਰਵਾਏ ਜਾਣੇ ਨੇ, ਇਸ ਬਾਬਤ ਜਾਣਕਾਰੀ ਦੇ ਲਈ ਉਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਜੋ ਕੁਝ ਦੱਸਿਆ ਗਿਆ ਇੱਕ ਵਾਰੀ ਤੁਹਾਨੂੰ ਉਹ ਜ਼ਰੂਰ ਸੁਣਾਉਣਾ ਚਾਹਾਂਗੇ।
ਨਾਮ ਦੱਸ ਕੇ
ਹਾਂਜੀ,
ਹਾਂਜੀ, ਆਪਣਾ ਨਾਮ ਦੱਸੋ।
ਰਣਜੀਤ ਸਿੰਘ ਜੀ।
ਕੀ ਕਹਿਣਾ ਚਾਹੋਗੇ, ਭਾਈ ਅੰਮ੍ਰਿਤਪਾਲ ਸਿੰਘ ਅੱਜ ਸਹੁੰ ਚੁੱਕ ਰਹੇ ਨੇ, ਕਿੱਦਾਂ ਪਿੰਡ ਦਾ ਮਾਹੌਲ ਹੈ ਜੀ?
ਬਹੁਤ ਵਧੀਆ ਮਾਹੌਲ ਜੀ, ਬਹੁਤ ਖੁਸ਼ੀ ਹੈ ਸਾਰਿਆਂ ਨੂੰ ਜੀ। ਅੱਜ ਤੇ ਸਮਾਈ ਨਹੀਂ ਜਾਂਦੀ ਖੁਸ਼ੀ ਜਿੰਨੀ ਖੁਸ਼ੀ ਆ ਸੰਗਤ ਨੂੰ ਵੀ ਅਤੇ ਪੰਜਾਬ ਨੂੰ ਬਹੁਤ ਖੁਸ਼ੀ ਅੱਜ ਤੇ।
ਪਰ ਸਰਕਾਰਾਂ ਨੂੰ ਰਾਸ ਨਹੀਂ ਆਈ ਸੀ।
ਉਹਨਾਂ ਰਾਸ ਕਿੱਥੇ ਆਉਣੀ ਜੀ, ਉਹਨਾਂ ਨੂੰ ਤੇ ਸੀਟਾਂ ਹੀ ਤਿੰਨ ਰਹਿ ਗਈਆਂ ਉਹਨਾਂ ਦੀਆਂ ਤੇ ਸਰਕਾਰਾਂ ਦੀਆਂ
ਹੂੰ
ਤੇ BJP ਨੂੰ ਉਂਝ ਨਹੀਂ ਮਿਲੀ ਕੋਈ ਸੀਟ। ਪੰਜਾਬ ਨੂੰ ਆਮ ਪਾਰਟੀ ਨੂੰ ਤਿੰਨ ਸੀਟਾਂ ਮਿਲੀਆਂ ਵਾ, ਅਕਾਲੀ ਦਲ ਨੂੰ ਇੱਕ ਸੀਟ ਮਿਲੀ ਆ।
ਹੂੰ
ਇਹਨਾਂ ਨੂੰ ਰਾਸ ਨਹੀਂ ਮਿਲਣਾ ਹੁਣ ਕੁਛ ਵੀ, ਗਾਂਹ 27 ਕੁਛ ਨਹੀਂ ਮਿਲਣਾ ਇਹਨਾਂ ਨੂੰ। ਤੇ
ਸਰਕਾਰਾਂ ਦੀ ਮਨਸ਼ਾ ਕੀ ਲੱਗਦੀ ਹੈ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਜੀ?
ਇਹਨਾਂ ਨੂੰ ਚਾਹੁੰਦੇ ਆ ਬਸ ਦਬੇ ਰਹਿਣ ਅਤੇ ਨਸ਼ਾ ਵਰਤੋਂ ਅਸੀਂ ਵੰਡਦੇ ਰਹੀਏ ਲੋਕਾਂ ਨੂੰ, ਅਤੇ ਚਾਹੁੰਦੇ ਆ ਅਸੀਂ ਸਿੱਖ ਕੌਮ ਨੂੰ ਉੱਠਣ ਨਾ ਦੇਈਏ।
ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਦੁਬਈ ਤੋਂ ਆ ਕੇ ਲਹਿਰ ਚਾਲੂ ਕੀਤੀ ਗਈ ਸੀ ਨਸ਼ੇ ਮੁਹਿੰਮ।
ਉਹ ਤੇ ਨਸ਼ੇ ਵਾਸਤੇ ਕੀਤਾ ਮਹਾਰਾਜ ਨੇ, ਜੋ ਉਹਨੂੰ ਭੇਜਿਆ ਸੀ ਬਾਹਰ, ਪਰਮਾਤਮਾ ਨੇ ਭੇਜਿਆ ਉਹਨੂੰ ਸਿੱਧਾ ਜੀ।
ਤੁਹਾਨੂੰ ਜੀ ਜੀ
ਉਹਨਾਂ ਪਰਮਾਤਮਾ ਨੇ ਭੇਜ ਕੇ ਨਸ਼ਾ ਛਡਾਉਣ ਤੇ ਅੰਮ੍ਰਿਤ ਛਕਾਉਣ ਵਾਸਤੇ ਉਹਨਾਂ ਨੂੰ ਭੇਜਿਆ ਜ਼ਰੂਰ ਮਹਾਰਾਜ ਦਸਵੇਂ ਪਾਤਸ਼ਾਹ, ਮਹਾਰਾਜ ਅਕਾਲ ਪੁਰਖ ਨੇ ਭੇਜਿਆ ਉਹਨਾਂ ਨੂੰ। ਤੇ
ਹੂੰ
ਇਹਨਾਂ ਨੂੰ ਰਾਸ ਕਿੱਥੇ ਹੋਣਾ ਜੀ ਆ ਸਰਕਾਰਾਂ ਨੂੰ।
ਹੂੰ
ਤੇ
ਹੁਣ ਪਰਿਵਾਰ ਦੇ ਮੈਂਬਰ ਚ ਸਾਰੇ ਪਰਿਵਾਰ ਗਏ ਨੇ ਤੇ ਪਰਿਵਾਰ ਦੇ ਵਿੱਚ ਕੋਈ ਗੱਲਬਾਤ ਹੁੰਦੀ ਸੀ?
ਸਾਰਾ ਪਰਿਵਾਰ ਗਿਆ ਹੋਇਆ ਜੀ। ਹਾਲੇ ਗੱਲਬਾਤ ਕੋਈ ਨਹੀਂ ਮੇਰੀ ਇਸ ਟਾਈਮ ਹੋਈ ਕੋਈ। ਜੇ ਉਹ
ਲੱਗਦਾ ਕਿ ਜਿੱਥੇ ਸਰਕਾਰ ਨੇ ਤਾਂ ਬਹੁਤ ਹੀ ਕੋਸ਼ਿਸ਼ ਕੀਤੀ, ਪਰ ਵੱਡਾ ਫਤਵਾ ਦਿੱਤਾ ਹੈ ਲੋਕਾਂ ਨੇ, ਖਡੂਰ ਸਾਹਿਬ ਦੇ ਲੋਕਾਂ ਨੇ।
ਤੇ ਉਹਦੇ ਸਰਕਾਰਾਂ ਦਬਾਉਂਦੀਆਂ ਦਬਾਉਂਦੀਆਂ ਹਰ ਇੱਕ ਨੂੰ, ਭਾਵੇਂ ਮਾੜੀ ਕੋਈ ਗੱਲ ਹੋਵੇ ਤਾਂ ਵੀ ਪੁਲਿਸ ਉੱਥੇ ਭੱਜ ਆਉਂਦੀ ਆ, ਭਜਾ ਦਿੰਦੀ ਸਰਕਾਰ, ਜਾਓ ਉਹਦੇ ਘਰੇ ਜਾਓ, ਫਲਾਣੀ ਥਾਂ ਜਾਓ।
ਹੂੰ
ਸਿੱਖਾਂ ਵਾਸਤੇ ਹੀ ਆ।
ਹੂੰ
ਹੋਰ ਕਿਸੇ ਵਾਸਤੇ ਥੋੜ੍ਹਾ, ਹਿੰਦੂਆਂ ਵਾਸਤੇ ਥੋੜ੍ਹਾ ਹੈਗਾ ਵਾ।
ਉਹਦੇ ਭਾਈ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਇੱਕ ਸਰੋਪਾ ਤੇ ਪ੍ਰਸ਼ਾਦ ਵੀ ਮੰਗਾਇਆ ਗਿਆ ਸੀ, ਕਹਿੰਦੇ ਕਿ ਸਹੁੰ ਚੁੱਕਣ ਤੋਂ ਪਹਿਲਾਂ ਅਰਦਾਸ ਕੀਤੀ ਜਾਵੇਗੀ।
ਹਾਂਜੀ ਹਾਂਜੀ, ਉਹ ਅਰਦਾਸ ਕਰਦੇ, ਉਹ ਤਾਂ ਕਰਦੇ ਅਰਦਾਸ, ਜਦੋਂ ਤੁਰਦੇ ਉਦੋਂ ਅਰਦਾਸ ਕਰਦੇ ਆ ਜੀ। ਉਹ ਘਰੋਂ ਤੁਰਨਾ ਤਾਂ ਵੀ ਅਰਦਾਸ ਕਰਦੇ ਸੀ, ਜੇ ਪਾਸੇ ਹੋਣ ਤਾਂ ਵੀ ਅਰਦਾਸ ਕਰਕੇ ਤੁਰਦੇ ਸੀ। ਹਾਂਜੀ, ਬਹੁਤ ਵਧੀਆ ਜੀ, ਬਹੁਤ ਖੁਸ਼।
ਮਾਹੌਲ ਕਿੱਦਾਂ ਪਿੰਡ ਦਾ ਫਿਰ ਅੱਜ? ਕਿੰਨੇ ਲੋਕ ਗਏ ਆ ਜੀ ਉੱਥੇ ਦਿੱਲੀ?
ਸਾਰਾ ਪਰਿਵਾਰ ਹੀ ਗਿਆ ਹੋਇਆ ਜੀ। ਇੱਥੋਂ ਗੱਡੀਆਂ ਬਹੁਤ ਗਈਆਂ ਜੀ, ਪਾਸਿਓਂ ਗਈਆਂ, ਆਪਣਾ ਦੱਸਿਆ ਨਹੀਂ ਕਿ ਲੋਕਾਂ ਸਿੰਘਾਂ ਨੇ, ਸੰਗਤ ਨੇ ਦੱਸਿਆ ਨਹੀਂ ਕਿਸੇ ਨੂੰ ਵੀ ਗੱਡੀਆਂ।
ਅਖੰਡ ਪਾਠ ਦੇ ਭੋਗ ਪਾਏ ਜਾਣਗੇ ਜੀ?
ਹਾਂਜੀ, ਅਖੰਡ ਪਾਠ ਕੱਲ੍ਹ ਨੂੰ ਆਰੰਭ ਕੀਤਾ ਜਾਊਗਾ। ਸਹੁੰ ਚੁੱਕਦੇ ਅੱਜ ਤੇ ਫਿਰ ਕੱਲ੍ਹ ਅਖੰਡ ਪਾਠ ਆਰੰਭ ਹੋਣਗੇ ਜੀ।